ਇੱਕ ਬੜੇ ਮਾਣ ਸਤਿਕਾਰ ਵਾਲੀ ਗੱਲ ਆ ਵੀ ਸਾਡੇ ਵੱਡਿਆਂ ਬਜ਼ੁਰਗਾਂ ਨੇ 1850 ਵਿੱਚ ਬੁੱਢੇ ਦਲ ਤੋਂ ਅੰਮ੍ਰਿਤ ਛਕਿਆ। ਬਾਬੇ ਤੇਜਾ ਸਿੰਘ ਹੋਰੀਂ ਜੋ ਬੁੱਢੇ ਦਲ ਦੇ ਬੜੀ ਬ੍ਰਹਮ ਗਿਆਨੀ ਆਤਮਾ, ਬੜੇ ਪਹੁੰਚੇ ਹੋਏ ਵਾਕ ਸਿੱਧੀ ਵਾਲੇ ਮਹਾਂਪੁਰਖ ਹੋਏ ਬੁੱਢੇ ਦਲ ਦੇ ਜਥੇਦਾਰ। ਉਹ ਤੋਂ ਬਾਅਦ ਫਿਰ ਸਾਡੇ ਬਜ਼ੁਰਗਾਂ ਵੱਡਿਆਂ ਨੇ ਬਾਬੇ ਧਰਮ ਸਿੰਘ ਹੋਣੀਂ ਤੇ ਬਾਬੇ ਮਿੱਤ ਸਿੰਘ ਹੋਣੀਂ। ਤੇ ਖਾਸ ਗੱਲ ਇਹ ਹੈ ਕਿ ਸਿੱਖ ਕੌਮ ਦੀ ਮਾਏ ਨਾਜ਼ ਹਸਤੀ ਸਿੰਘ ਸਾਹਿਬ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਦਇਆ ਸਿੰਘ ਸਾਹਿਬ ਜੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਉਹਨਾਂ ਦੀ ਅੰਸ਼ ਵੰਸ਼ ਦੇ 11ਵੇਂ ਮਹਾਂਪੁਰਖ, ਜਿਨ੍ਹਾਂ ਨੇ ਮਾਤਾ ਸਾਹਿਬ ਦੇਵਾਂ ਦੇ ਪਾਵਨ ਸਥਾਨ ਤੇ ਵਿੱਦਿਆ ਲਈ ਹੈ। ਤੇ ਉਹਨਾਂ ਦੇ ਨਾਲ ਸਾਡੇ ਬਜ਼ੁਰਗ ਬਾਬਾ ਧਰਮ ਸਿੰਘ ਜੀ 39 ਸਾਲ ਮਾਤਾ ਸਾਹਿਬ ਦੇਵਾਂ ਦੇ ਪਵਿੱਤਰ ਪਾਵਨ ਸਥਾਨ ਦੇ ਜਥੇਦਾਰ ਰਹੇ ਆ।
ਇਹ ਹਜੂਰ ਸਾਹਿਬ?
ਹਜੂਰ ਸਾਹਿਬ।
ਠੀਕ ਹੈ।
ਅੱਜ ਵੀ ਉੱਥੇ ਮਾਣ ਹੈ ਇਸ ਇਲਾਕੇ ਨੂੰ, ਆਪਣੇ ਵਿਆਣੇ ਨਗਰ ਨੂੰ, ਵੀ ਉਹ ਮਹਾਂਪੁਰਖਾਂ ਦੇ ਨਾਂ ਤੇ ਸਿਲ ਪੱਥਰ ਲੱਗੇ ਹੋਏ ਆ। ਤੇ ਉਹਨਾਂ ਦੇ ਨਾਂ ਤੇ ਉੱਥੇ ਦੀਵਾਨ ਹਾਲ ਬਣਿਆ, ਫੋਟੋਆਂ ਲੱਗੀਆਂ। ਤੇ ਜਿੰਨੇ ਉੱਥੇ ਇੱਕ ਪੁੱਛਣ ਵਾਲਾ, ਕਿਸੇ ਨੇ ਪੁੱਛਣਾ ਹੋਵੇ ਤੇ ਗਿਆਨੀ ਸੁਰਮੁਖ ਸਿੰਘ ਹੋਇਆ। ਉਹਨੂੰ ਇੱਕ ਹਫ਼ਤਾ ਪਹਿਲਾਂ ਮਹਾਂਪੁਰਖਾਂ ਨੇ, ਬ੍ਰਹਮ ਗਿਆਨੀ ਬਾਬਾ ਧਰਮ ਸਿੰਘ ਜੀ ਕਹਿਣ ਲੱਗੇ, "ਸੁਰਮੁਖ ਸਿੰਘ, ਜਾ ਜਿੰਨਾ ਥਾਂ ਬਗਲਿਆ ਜਾਂਦਾ ਬਗਲਿਆ ਜਾ, ਤੇ ਨਿਜ਼ਾਮ ਹੈਦਰਾਬਾਦ ਲੰਘਿਆ ਪੱਕੇ ਕਰਨ।" ਤੇ ਉਹਨੇ 40 ਕਰਮਾਂ ਥਾਂ ਗੁਰਦੁਆਰਾ ਲੰਗਰ ਸਾਹਿਬ ਦੇ ਨਾਲ ਬਗਲ ਲਿਆ। ਤੇ ਨਿਜ਼ਾਮ ਹੈਦਰਾਬਾਦ ਨੇ 1932 ਚ ਆਰਡਰ ਕਰਤੇ ਵੀ ਜਿੰਨਾ ਥਾਂ ਕਿਸੇ ਦਾ ਹੈਗਾ ਉਹ ਮਲਕੀਅਤ ਹੈ ਅੰਗਰੇਜ਼ਾਂ ਦੇ ਸਮੇਂ। ਤੇ ਅੱਜ ਉੱਥੇ ਗੁਰੂ ਕਿਰਪਾ ਮਾਰਕੀਟ ਬਣੀ ਹੈ। ਤੇ ਇਹ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਧਰਮ ਸਿੰਘ ਜੀ ਦੀ ਬਹੁਤ ਵੱਡੀ ਅਪਾਰ ਰਹਿਮਤ ਕਿਰਪਾ ਉਸ ਪਰਿਵਾਰ ਤੇ ਹੋਈ ਹੈ। ਤੇ ਦੂਜੀ ਇਹ ਗੱਲ ਹੈ ਵੀ ਜਥੇਦਾਰ ਬਚਨ ਸਿੰਘ ਬੈਂਸ ਜੋ ਧਰਮ ਯੁੱਧ ਮੋਰਚੇ ਦੇ ਜਥੇਦਾਰ ਸੀ, ਉਹ ਬਾਬਾ ਜੀ ਦੇ ਸਕੇ ਦੋਹਤੇ ਸੀ। ਇਹ ਵੀ ਨਾਲ ਗੱਲ ਯਾਦ ਰੱਖਣ ਵਾਲੀ। ਤੇ ਇਸ ਸਥਾਨ ਤੇ ਸਾਰੀ ਸੰਗਤ ਨੂੰ ਪਤਾ ਹੀ ਵੀ ਗੁਰੂ ਕਾ ਦੇਗ ਲੰਗਰ।
ਜਿੱਦਣ ਬਾਬਾ ਜੀ ਤੁਸੀਂ ਗ੍ਰੰਥੀ ਸਿੰਘਾਂ ਨੂੰ ਉਹ ਘੋੜੀਆਂ ਬਾਰੇ, ਗੁਰਬਾਣੀ ਦੇ ਸ਼ੁੱਧ ਵਿਆਕਰਨ ਬਾਰੇ ਸਮਝਾ ਰਹੇ ਸੀ, ਜੇ ਤੁਸੀਂ ਉਹ ਸਾਰਾ ਥੋੜ੍ਹਾ ਜਿਹਾ ਸੰਗਤ ਨੂੰ ਵੀ ਸੁਣਾ ਦਿਓ, ਸਮਝਾ ਦਿਓ ਵੀ ਕਿਵੇਂ ਗੁਰਬਾਣੀ ਦੀ ਚਾਲ ਹੈ ਉਹ, ਉਹ ਕਿਹੜੀ ਬਾਣੀ ਦੇ ਪਾਠ ਦਾ ਜ਼ਿਕਰ ਕਰ ਰਹੇ ਸੀ ਤੁਸੀਂ?
ਨਹੀਂ, ਉਹ ਤਾਂ ਗ੍ਰੰਥੀ ਸਿੰਘ ਕਰਦੇ ਸੀ ਗੱਲ ਕਰਦੇ, ਬਾਬਾ ਜੀ ਤਾਂ ਘੋੜੀਆਂ ਦਾ ਪਾਠ ਆ, ਲਾਹਣੀਆਂ ਦਾ ਕਰਦੇ ਦਾ ਕਿਆ ਮਤਲਬ ਹੁੰਦਾ ਹੈ?
ਹਾਂ।
ਮੈਂ ਕਿਹਾ ਇਹ ਮਾਲਵੇ ਦੀ ਬੋਲੀ ਮਹਾਰਾਜ ਨੇ ਦਰਜ ਕੀਤੀ ਆ।
ਹਾਂ।
ਜਿਵੇਂ ਗੁਜਰਾਤ ਦੀ ਬੋਲੀ ਅਮੋਲਵੇ, ਛੋਲਵੇ ਆਉਂਦਾ ਨਾ ਵੀ ਇਹਦਾ ਮੁੱਲ ਕੀ ਹੈ, ਇਹਦਾ ਭਾਅ ਕੀ ਹੈ।
ਹਾਂ।
ਕਰਾਏਵੋ, ਜਾਏਵੋ, ਇਹ ਬਿਹਾਰ ਦੀ ਬੋਲੀ ਹੈ। ਤੇ ਮਹਾਰਾਜ ਨੇ, ਪੰਜਵੇਂ ਪਾਤਸ਼ਾਹ ਨੇ, ਗੁਰੂ ਰਾਮਦਾਸ ਸਾਹਿਬ ਮਹਾਰਾਜ ਉਸੇ ਪਾਸੇ ਰਚੀ ਹੈ। ਜਿਵੇਂ ਮਾਰੂ ਡੱਖਣਿਆਂ ਦੀ ਵਾਰ ਹੈ। ਤੇ ਉਹ ਆਪਾਂ ਕਹਿ ਦਿੰਦੇ ਆ ਵੀ ਦੱਖਣੇ, ਉਹ ਕਹਿੰਦੇ ਡੱਖਣੇ, ਆਪਾਂ ਇੱਕ ਕਹਿ ਦਿੰਦੇ, ਉਹ ਕਹਿੰਦੇ ਹਿੱਕ, ਤੁਰਿਆ ਚੱਲ, ਤੂੰ ਵੰਝ ਸਾਡੇ ਨਾਲ ਵੀ ਚੱਲ। ਤੇ ਉਹ ਮਾਰੂ ਡੱਖਣੇ ਦੀ ਵਾਰ ਮਹਾਰਾਜ ਨੇ ਪਿਸ਼ਾਵਰ ਦੀ ਬੋਲੀ 'ਚ ਰਚਨਾ ਕੀਤੀ ਹੈ। ਤੇ ਘੋੜੀਆਂ ਦੀ ਚਾਲ ਆ, ਜਿਵੇਂ ਆਪਾਂ ਪੜ੍ਹਦੇ ਨਾਨਕ ਵੀਰਾ ਵੇ ਤੈਨੂੰ ਘੋੜੀ ਚੜ੍ਹੇ ਨੀ ਆ, ਤੇ ਏਦਾਂ ਹੀ ਇਹਦਾ ਉਚਾਰਨ ਹੈ। ਘੜਿਆਲ ਮੁਖੇ ਗੁਰ ਅੰਕਸ ਪਾਇਆ, ਅੰਕਸ ਪਾਇਆ ਘੜਿਆਲ ਮੁਖੇ, ਇਸ ਤਰ੍ਹਾਂ ਇਹਦਾ ਚਾਲ ਹੈ।
ਬਾਬਾ ਜੀ, ਜਿੱਦਾਂ ਤੁਸੀਂ ਗੁਰਬਾਣੀ ਦਾ ਬੜਾ ਪਿਆਰਾ, ਮੈਂ ਤੁਹਾਨੂੰ ਸੁਣ ਰਿਹਾ ਸੀਗਾ, ਬਹੁਤ ਪਿਆਰੀ ਆਵਾਜ਼ ਆ ਤੁਹਾਡੀ, ਬੜਾ ਸ਼ੁੱਧ ਉਚਾਰਨ ਸੀਗਾ। ਵੀ ਤੁਸੀਂ ਕਿੰਨੇ ਕੁ ਸਾਲ ਦੀ ਉਮਰ ਦੇ ਵਿੱਚ ਸੰਥਿਆ ਕਰ ਲਈ ਸੀ?
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ 13-14 ਸਾਲਾਂ 'ਚ ਆਦਿ ਮਹਾਰਾਜ ਦੀ ਦਸਮ ਦੀ ਸਰਬਲੋਹ ਦੀ ਸੰਥਿਆ 15 ਸਾਲ ਤੋਂ ਪਹਿਲਾਂ ਪਹਿਲਾਂ ਕਰ ਗਿਆ ਸੀ।
ਤੁਸੀਂ ਸੰਥਿਆ ਕੀਤੀ ਕਿੱਥੇ ਸੀ ਇਹ?
ਕੀਤੀ ਵੀ ਲੜੀਵਾਰ ਤੇ ਬਾਕੀ ਬਜ਼ੁਰਗਾਂ ਦੀ ਬੜੀ ਕਿਰਪਾ ਸੀ।
ਠੀਕ ਹੈ।
ਸੀਨੇ ਬਸੀਨੇ ਬੜੇ ਸ਼ਬਦ ਅਰਥ ਜਿਹੜੇ ਸੀ ਅੰਤਰਿਮ ਮਹਾਂਪੁਰਖਾਂ ਨੇ ਦੱਸਣੇ, ਜਿਹਦਾ ਪਾਠ ਪਾਠੀ ਕਰ ਜਾਂਦੇ ਉਪਕਰੇ।
ਹਾਂ।
ਇਹ ਉਚਾਰਨ ਗਲਤ ਹੈ। ਜੋ ਸੰਪਰਦਾਈ ਉਚਾਰਨ ਹੈ ਉਹ ਹੈ ਉਪਕਰੇ।
ਹਾਂ।
ਸੰਬੰਧਿਤ ਪਾਠ ਕਰਨਾ, ਉਪਕਰੇ ਨਹੀਂ ਕਰਨਾ। ਤੇ ਇਸ ਤਰ੍ਹਾਂ ਇਹਦਾ ਬੜਾ ਸ਼ਬਦ ਅਰਥ ਦਾ ਭੇਦ ਆ ਬਾਣੀ ਦਾ।
ਠੀਕ ਹੈ।
ਉਹਦੇ ਹਿਸਾਬ ਨਾਲ ਕਰਨਾ।
ਇਸ ਸਥਾਨ ਤੇ ਆਉਣ ਵਾਲੀ ਸੰਗਤ ਨੂੰ ਕੋਈ ਆਖਰੀ ਸੁਨੇਹਾ?
ਆਖਰੀ ਸੁਨੇਹਾ ਇਹ ਆ ਵੀ ਸਮਾਂ ਬੜਾ ਭਿਆਨਕ ਹੈ, ਗੁਰੂ ਕੀ ਬਾਣੀ ਦਾ ਜਿੰਨਾ ਵੱਧ ਤੋਂ ਵੱਧ ਸਤਿਕਾਰ ਹੋ ਸਕਦਾ ਹੈ।
ਹਾਂ।
ਤੇ ਗ੍ਰੰਥੀ ਸਿੰਘਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ, ਬਿਨਾਂ ਸੰਥਿਆ ਦੇ ਪਾਠ ਨਾ ਕੀਤਾ ਜਾਵੇ।
ਹਾਂ।
ਤੇ ਬਾਣੀ ਦਾ ਪਾਠ ਭਾਵ ਜਿਹੜਾ ਬਹੁਤ ਡੂੰਘਾ ਹੈ। ਤੇ ਉਹਦੇ ਨਾਲ ਇਹ ਹੈ ਵੀ ਜਿੱਥੇ ਤੱਕ ਸੁਧਾਈ ਨਹੀਂ ਹੁੰਦੀ। ਪਿੱਛੇ ਜਿਹੇ ਮਹਾਂਪੁਰਖਾਂ ਨੇ ਦਮਦਮੀ ਟਕਸਾਲ ਦੇ ਸਤਮਾਨਯੋਗ ਆਪਣੇ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਦੁੱਖਨਿਵਾਰਨ ਪਟਿਆਲੇ ਸੰਥਿਆ ਕਰਾਈ ਹੈ। ਤੇ ਉਹ ਗੁਰਬਾਣੀ ਪਲੇਅਰ ਦੇ ਅੰਦਰ ਮਿਲ ਜਾਂਦੀ ਹੈ। ਤੇ ਉਹ ਵੀ ਜੇ ਲੈ ਕੇ ਸੁਣ ਲੈਣ ਗ੍ਰੰਥੀ ਸਿੰਘ ਜਿਹੜੇ ਚਾਹਵਾਨ, ਤੇ ਮੇਰਾ ਖਿਆਲ ਹੈ ਵੀ 100 ਚੋਂ 90 ਦਾ ਭਲਾ ਹੋ ਸਕਦਾ।
ਬਿਲਕੁਲ ਜੀ।
ਤੇ ਇੰਨਾ ਮਤਲਬ ਬਾਣੀ ਦਾ ਜਿਹੜੇ ਅੰਤਰਿਕ ਭਾਵ ਹੈ ਨਾ, ਉਹ ਸੀਨੇ ਬਸੀਨੇ ਮਿਲਦੇ ਆ। ਤੇ ਹੁਣ ਕਿਤੇ ਬਾਣੀ ਚ ਆਉਂਦਾ ਖਲਾਸੇ, ਖਾਲਸੇ, ਪਾਠ ਦੋਏ ਸੁੱਧ ਹੈ।
ਠੀਕ ਹੈ।
ਸੰਪਰਦਾਇ ਤਰੀਕੇ ਨਾਲ। ਠੀਕ ਹੈ। ਕਈ ਤਾਂ ਕਹਿੰਦੇ ਅੰਮ੍ਰਿਤ ਛਕਾ ਕੇ ਮਹਾਰਾਜ ਖਲਾਸੇ ਲਿਖਤਾ ਦਮਦਮਾ ਸਾਹਿਬ, ਨਹੀਂ। ਤੇ ਅਜੇ ਵੀ ਸੰਪਰਦਾ ਦੇ ਵਿੱਚ ਕੁੰਭ ਤੇ ਜਾਈਏ, ਹੁਣ ਵੀ ਕੈਂਪ ਉੱਥੇ ਲੱਗੇ।
ਆਹ ਸ਼ਬਦ ਆਉਂਦਾ, ਕਹਿਓ ਕਬੀਰ ਜਨ ਭਏ ਖਲਾਸੇ।
ਹਾਂ, ਖਲਾਸੇ ਵੀ ਠੀਕ ਆ, ਖਾਲਸੇ ਵੀ ਠੀਕ ਆ, ਪਾਠ ਦੋਏ ਸੁੱਧ ਨੇ।
ਠੀਕ ਹੈ ਜੀ।
ਸੰਪਰਦਾਇ।
ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖਲਾਸੇ ਲਿਖਿਆ ਹੋਇਆ ਕਿ ਖਾਲਸੇ ਆ?
ਖਲਾਸੇ ਵੀ ਲਿਖਿਆ, ਖਾਲਸੇ ਵੀ ਲਿਖਿਆ। ਪੁਰਾਣੀਆਂ ਜਿਹੜੇ ਬੀੜਾਂ ਨੇ ਹੱਥ ਲਿਖਤ, ਉਹਨਾਂ ਦੇ ਉਦਾਸੀ ਸੰਤਾਂ ਨੇ ਆਪ ਜੋ ਭਾਵ ਰੱਖੇ ਆ, ਉਹ ਗੁਰੂ ਮਹਾਰਾਜ ਨੂੰ ਮੁੱਖ ਰੱਖ ਕੇ ਰੱਖੇ।
ਹਾਂ।
ਜਿਵੇਂ ਦੇਵ ਗੰਧਾਰੀ ਪੰਜਵਾਂ ਆਉਂਦਾ, ਉਹਨੂੰ ਪੰਜਵੀਂ ਵੀ ਨਹੀਂ ਕਹਿਣਾ, ਪੰਜ ਵੀ ਨਹੀਂ ਕਹਿਣਾ। ਮਹੱਲਾ ਮਹਾਰਾਜ ਨੇ ਲੋਪ ਕਰਤਾ।
ਕਈ ਕਹਿੰਦੇ ਮਹੱਲਾ ਨਹੀਂ ਕਹਿਣਾ, ਮਹਿਲਾ ਕਹਿਣਾ।
ਗਲਤ ਗੱਲ ਹੈ। ਸਪੈਲਿੰਗ ਜੋ ਆਉਣੇ ਉਹੀ ਹੈ, ਜਿੱਥੇ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ, ਜੋ ਲਿਖਿਆ ਪੜ੍ਹਨਾ। ਹੁਣ ਕੋਈ ਸੋਹਲੇ ਨੂੰ ਸੁਹੇਲਾ ਕਹੀ ਜਾਂਦਾ।
ਹਾਂ।
ਤੇ ਸੋਹਲਾ ਉਚਾਰਨ ਕਰਨਾ,
ਸੋਹਲਾ ਉਚਾਰਨ, ਮਹੱਲਾ ਹੀ ਉਚਾਰਨ ਕਰਨਾ।
ਮਹੱਲਾ ਉਚਾਰਨ ਕਰਨਾ।
ਠੀਕ ਹੈ, ਬਹੁਤ ਡੂੰਘੀ ਗੱਲ ਤੁਸੀਂ ਦਿੱਤੀ ਹੈ ਬਾਬਾ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।